ਮੈਂ ਨਾ ਕੁਲਤਾਰ ਸਿੰਘ ਐਡਵੋਕੇਟ ਕਿੱਥੇ ਤੁਸੀਂ ਕਹੋ ਜੂ ਮੈਂ ਸਮਰਾੜਾ ਬਾਹਰ ਦਾ ਮੈਂਬਰ ਹਾਂ ਤੇ ਪ੍ਰੈਕਟਿਸ ਮੈਂ ਖਮਾਣੂ ਕਰਦੇ ਹਾਂ ਕਿ ਕੀ ਮਾਮਲਾ ਹੋਇਆ ਸੀ ਸੀਸੀਟੀਵੀ ਵਾਇਰਲ ਹੋਈ ਹੈ ਤੁਹਾਡੇ ਉੱਪਰ ਮਾਮਲਾ ਹਾਂਜੀ ਐਕਚੁਅਲੀ ਮੈਂ ਰੂਟੀਨ ਦੇ ਜਿਵੇਂ ਮੇਰੀ ਰੂਟੀਨ ਆ ਮੈਂ ਸਵੇਰੇ 9:30 9:40 ਤੇ ਮੈਂ ਆਪਣੇ ਕੰਮ ਤੇ ਜਾ ਰਿਹਾ ਸੀਗਾ ਆਫਿਸ ਜਾ ਰਿਹਾ ਸੀ ਤੇ ਮੇਰੀ ਵਾਈਫ ਮੈਨੂੰ ਆਪਣੇ ਆਪਣਾ ਭੇਜ ਰਹੀ ਸੀ ਮੇਰੀ ਮੰਮੀ ਬਾਹਰ ਮਾਤਾ ਮੇਰੇ ਬੈਠੇ ਸੀਗੇ ਉਹਨਾਂ ਨੇ ਸਿਲੰਡਰ ਭਰਉਣਾ ਸੀਗਾ ਮੈਂ ਜਦੋਂ ਬਾਈਕ ਲੈ ਕੇ ਨਿਕਲਿਆ ਤੇ ਸਡਨਲੀ ਜਾਨੀ ਉਹ ਸਾਹਮਣੇ ਆ ਗਏ ਜੋ ਸਾਹਮਣੇ ਆ ਕੇ ਉਹਨੇ ਤਲਵਾਰ ਨਾਲ वार ਕੀਤਾ ਮੇਰੇ ਤੇ ਤੇ ਮੇਰੀ ਬਾਈਕ ਸੀਗੀ ਬਾਈਕ ਮੇਰੀ ਉੱਥੇ ਹੀ गिर ਗਈ ਮੈਂ ਆਪਣੇ ਬਚਾਉਣ ਨੂੰ ਆਪਣੇ ਆਪਣੇ ਆਪ ਨੂੰ ਬਚਾਉਣ ਲਈ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮਤਲਬ ਮੇਰੇ ਸਿਰ ਤੇ ਵਾਰ ਕੀਤਾ ਉਹਨੇ ਫਿਰ ਮੇਰੇ ਹੱਥ ਤੇ ਵਾਰ ਕੀਤਾ ਇੰਨੇ ਨੂੰ ਮੇਰੇ ਮਾਤਾ ਤੇ ਮੇਰੀ ਵਾਈਫ ਮੈਨੂੰ ਬਚਾਉਣ ਲਈ ਆਏ ਉਹਨੇ ਓਕਣੇ ਉਸੇ ਤਲਵਾਰ ਨਾਲ ਮੇਰੀ ਮਾਤਾ ਤੇ ਵੀ ਵਾਰ ਕੀਤਾ ਤੇ ਮੇਰੀ ਵਾਈਫ ਦਾ ਵੀ ਮੇਰੇ ਸਿਰ ਤੇ 7:00 ਵਜੇ ਆ ਤੇ ਮੇਰੇ ਹੱਥ ਤੇ 7:00 ਵਜੇ ਆ ਮੇਰੀ ਮਾਤਾ ਦੇ ਇੱਥੇ ਕੰਨ ਕੋਲ 9 ਟਾਂਕੇ ਲੱਗੇ ਆ ਜੀ ਮੇਰੀ ਵਾਈਫ ਦਾ ਫ੍ਰੈਕਚਰ ਹੋ ਗਿਆ ਬਾਹ ਫ੍ਰੈਕਚਰ ਹੋ ਗਿਆ ਤੇ ਇਸ ਦਾ ਸੋਸ਼ਲ ਮੀਡੀਆ ਤੇ ਪਰਿਵਾਰ ਨੇ ਹਮਲਾ ਕੀਤਾ ਜਾ ਕਿ ਮਰਨਦੀਪ ਦਾ ਸੈਸਾ ਲੱਗਾ ਬਿਲਕੁਲ ਇਹ ਇੰਟੈਂਸ਼ਨ ਸੀਗੀ ਇਹਦੀ ਵੀ ਮੈਂ ਅੱਜ ਇਹਨਾਂ ਨੂੰ ਜਾਣਨੋਂ ਮਾਰ ਦੇਣਾ ਕਿਉਂਕਿ ਸਾਡੇ ਗਵਾਂਢ ਦਾ ਹੀ ਮੁੰਡਾ ਉਹ ਤੇ 2-3 ਦਿਨ ਤੋਂ ਉਹ ਰੈਗੂਲਰ ਮਤਲਬ ਉੱਤੀ-ਉੱਤੀ ਸਾਡਾ ਨੌ ਲੈ ਕੇ ਸਾਨੂੰ ਗਾਲਾਂ ਕੱਢਦਾ ਤੇ ਅਸੀਂ ਉਹ ਤੁਹਾਨੂੰ ਬਿੱਲੂ ਕਹਦੇ ਨੇ ਉਹਨੂੰ ਤੇ ਅਸੀਂ ਤਾਂ ਇਹ ਆ ਵੀ ਝਗੜੇ ਤੋਂ ਦੂਰ ਹੀ ਰਹਿਨੇ ਆ ਅਸੀਂ ਇਹ ਚੀਜ਼ਾਂ ਨੂੰ ਜ਼ਿਆਦਾ ਸੀਰੀਅਸ ਲਿਆ ਵੀ ਨਹੀਂ ਮੈਨੂੰ ਇਹ ਆ ਵੀ ਨਸ਼ਾ-ਨੁਸ਼ਾ ਕਰਦਾ ਉਹ ਤੇ ਮੈਂ ਸੀਰੀਅਸ ਨਹੀਂ ਲਿਆ ਇਸ ਚੀਜ਼ ਨੂੰ ਜੀ ਆਪ ਕੇਸ ਲੜਦੇ ਹੋ ਤੁਹਾਡੇ ਖੁੱਦ ਉੱਪਰ ਹਮਲਾ ਹੋਵੇ ਇਹਨੂੰ ਕਿਵੇਂ ਦੇਖਦੇ ਇਹੀ ਆ ਸਰ ਜੇ ਸਾਡੇ ਵਰਗੇ ਜੇ ਐਡਵੋਕੇਟ ਜੇ ਸਿਕਿਉਰ ਨਹੀਂ ਹੈਗੇ ਅੱਜ ਦੇ ਟਾਈਮ ਦੇ ਵਿੱਚ ਤਾਂ ਆਪਾਂ ਜਿਨ੍ਹਾਂ ਨੇ ਅਸੀਂ ਲੋਕਾਂ ਨੂੰ ਇਨਸਾਫ ਦਿਖਾਉਣ ਦਬਾਉਣਾ ਉਹ ਕਿੱਥੇ ਸੇਫ ਨੇ ਮੈਂ ਇਹ ਚੀਜ਼ ਨਿਲਿਆ ਕਰਦਾ ਕਿਸੇ ਨੂੰ ਮੰਗੇ ਹੀ ਹੈ ਜਨਾਬ ਵੀ ਸਾਡਾ ਜਿਹੜਾ ਜੋ ਜਿਸ ਨੇ ਸਾਡੇ ਤੇ ਹਮਲਾ ਕੀਤਾ ਇਸ ਨੂੰ ਬਿਹਾਈਂਡ ਦੀ ਬਾਸ ਰੱਖਿਆ ਜਾਵੇ ਤੇ ਕਿਉਂਕਿ ਆਪਣਾ ਜਿਹੜਾ ਕਾਨੂੰਨ ਵਿਵਸਥਾ ਇਹਦੇ ਵਿੱਚ ਵੀ ਇਹਨਾਂ ਨੂੰ ਜ਼ਮਾਨਤ ਹੋ ਜਾਣੀ ਹੈ ਜ਼ਮਾਨਤਾਂ ਮਿਲੇ ਜਾਣੀਆਂ ਹੈ ਜ਼ਮਾਨਤ ਨੂੰ ਲੀਗਲ ਰਾਈਟ ਕਿਹਾ ਗਿਆ ਵੀ ਸਾਡਾ ਲੀਗਲ ਰਾਈਟ ਆ ਪਰ ਇਹ ਬਾਹਰ ਆਊਗਾ ਅੱਜ ਮੈਂ ਇਹਦੇ ਹੱਥੇ ਚੜ ਗਿਆ ਕੱਲ ਨੂੰ ਕੋਈ ਹੋਰ ਤੁਸੀਂ ਮਹੱਲੇ ਦੇ ਕਿਸੇ ਵੀ ਬੰਦੇ ਨੂੰ ਪੁੱਛ ਲਿਓ ਵੀ ਉਹਦਾ ਕੀ ਐਕਟੈਂਡ ਕੰਡਕਟ ਆ। ਸੋ ਸਾਰੇ ਤੁਹਾਨੂੰ ਇਹੀ ਦੱਸਣਗੇ ਵੀ ਇਹ ਬੰਦਾ ਬਾਹਰ ਰਹਿਣ ਯੋਗ ਹੈ ਨਹੀਂ। ਕਿਉਂਕਿ ਅੱਜ ਮੇਰੇ ਨਾਲ ਇਹ ਹੋਇਆ ਮੇਰੀ ਫੈਮਲੀ ਮੇਰੇ ਛੋਟੇ ਛੋਟੇ ਬੱਚੇ ਨੇ ਤੇ ਉਹ ਵੀ ਇਹ ਰੱਬ ਨਾਲ ਵਧੀਆ ਸਕੂਲ ਗਏ ਹੋਏ ਸੀਗੇ। ਹੋ ਸਕਦਾ ਸੀ ਉਹ ਮੇਰੇ ਕੋਲ ਹੁੰਦੇ ਤਾਂ ਇਹ ਉਹਨਾਂ ਤੇ ਵੀ ਛੱਟਪੇਡ ਮਾਰ ਸਕਦਾ ਸੀ। ਇਹ ਮਹੱਲੇ ਵਾਲਾ ਪਤਾ ਕਰਦਾ। ਭਾਵੇਂ ਪਹਿਲੇ ਵੀ ਹੋਇਆ ਜੀ ਅੱਜ ਤੱਕ ਆਖਟਾ ਕਰ ਚੁੱਕੇ। ਬਿਲਕੁਲ ਇਹ ਆਉਂਦੇ ਜਾਂਦੇ ਆਲਿਆਂ ਨੂੰ ਰੋਕ ਘੇਰ ਕੇ ਗਾਲਾਂ ਕੱਢਦਾ। ਸਾਡੇ ਮਹੱਲੇ ਦੀਆਂ ਧੀਆ ਭੈਣਾਂ ਨੂੰ ਗਾਲਾਂ ਕੱਢਦਾ ਜੀ ਤੇ ਇਹ ਇਕੱਲਾ ਨਹੀਂ ਇਹਦੇ ਜਿਹੜੇ ਮਾਪਿਓ ਨੇ ਪੇਰੈਂਟਸ ਨੇ ਉਹਨਾਂ ਦੀ ਛਾਹ ਆ ਪੂਰੀ ਇਹਨਾਂ ਨੂੰ ਇਹ ਪੂਰਾ ਜਿਹੜੀ ਫੈਮਿਲੀ ਆ ਇਹ ਆਪਣੇ ਆਪ ਨੂੰ ਇੱਕ ਪੇਗ ਦਿਖਾਉਂਦੀ ਆ ਵੀ ਸਾਡੇ ਤੋਂ ਇਹ ਸਾਰੇ ਡਰ ਕੇ ਰਹਿਣ ਅਸੀਂ ਆਪਣਾ ਇਹ ਚੀਜ਼ ਨੂੰ ਸੀਰੀਅਸ ਨਹੀਂ ਲੈ ਰਹੇ ਕਿ ਅਸੀਂ ਆਪਣਾ ਕੰਮਕਾਰ ਕਰਨਾ ਪਰ ਇਹ ਜਿਹੜੇ ਇਹ ਪਰਿਵਾਰ ਆ ਇਹ ਪੂਰਾ ਪਰਿਵਾਰ ਇਹ ਜਣੀ ਦਾਦਾਗੀਰੀ ਕਰਦਾ ਸਾਡੇ ਤੇ ਤੇ ਸਾਨੂੰ ਡਰਾਉਂਦਾ ਧਮਕਾਉਂਦਾ ਇਹ ਪੂਰੇ ਮੱਲੇ ਨਾਲੇ ਜਣੀ ਇਹ ਇੱਕ ਨਾ ਬਤੀਰਾ ਬਰਤਦਾ ਸ਼ਰਨਜੀਤ ਕੋ ਹਮਲਾ ਹੋਇਆ ਤਾਂ ਹਾਂ ਜੀ ਸਾਡੇ ਤੇ ਹਾਂ ਜੀ ਹਮਲਾ ਹੋਇਆ ਜੀ ਮੇਰਾ ਮੁੰਡਾ ਕੰਮ ਤੇ ਜਾਂਦਾ ਹੀ ਸਵੇਰੇ ਉੱਤਾਰੋਂ ਨਿਕਲਿਆ ਸੰਤਾ ਪਤਾ ਵੀ ਨਹੀਂ ਸੀਗਾ ਵੀ ਕੀ ਗੱਲ ਹੋਣੀ ਹੈ ਜਾਂ ਨਹੀਂ ਹੋਣੀ ਹੈ ਇਹ ਤਾਂ ਕੰਮ ਤੇ ਚੱਲਿਆ ਸੀ ਅਸੀਂ ਮੈਂ ਬਾਹਰ ਬੈਠੀ ਆ ਬਹੂ ਮਗਰ ਆਈ ਨਾਲ ਨਾਲ ਆਦੇ ਨੇ ਮੋਟਰਸਾਈਕਲ ਸਟਾਰਟ ਕੀਤਾ ਚੱਲਿਆ ਘਰੋਂ ਬਾਈ ਇਹਨੂੰ ਵੀ ਨਹੀਂ ਪਤਾ ਹੈਗਾ ਵੀ ਕੀ ਹੋਣਾ ਕੀ ਨਹੀਂ ਉਹ ਪਤਾ ਨਹੀਂ ਕਿੱਥੇ ਖੜਾ ਸੀ ਕਿੱਥੇ ਗੇਟ ਤੇ ਖੜਾ ਸੀ ਜਾ ਕੇ ਉਹਨੇ ਮੋਟਰਸਾਈਕਲ ਤੇ ਜਾਂਦੇ ਤੇ ਬਾਹਰ ਕੀਤਾ ਪਿੱਛੇ ਤੇ ਤਲਵਾਰ ਮਾਰੀ ਇਹ ਤਲਵਾਰ ਮਾਰੀ ਪਾਜ ਜਲੇਆ ਆਪ ਵੀ ਪਿੱਛੇ ਭੱਜ ਲਿਆ ਪਿੱਛੇ ਭੱਜ ਕੇ ਜਾ ਕੇ ਫੇਰ ਤਲਵਾਰ ਮਾਰੀ ਇਹ ਸਾਡੀ ਮੇਰੀ ਬਹੂ ਬਣਾ ਉਹਨੂੰ ਛਡਾਣ ਗਈ ਉਹਦੇ ਵੀ ਮਾਰੀ ਵੈਸ਼ ਛਡਾਣ ਗਈ ਮੇਰੇ ਵੀ ਮਾਰੀ ਤਲਵਾਰ ਨਾਲ ਤਲਵਾ ਤਮਨ ਤਲਵਾ ਹਾਂ ਸਾਨੂੰ ਮਾਰਨ ਤੱਕ ਹਾਂਜੀ ਸਾਨੂੰ ਤਾਂ ਤਿੰਨਾਂ ਨੂੰ ਮਾਰ ਦੰਦਾ ਜੀ ਜੀ ਵਜਾ ਕੀ ਆਂਦੀ ਸ ਕੋਈ ਵਜਾ ਨਹੀਂ ਸੰਤਾ ਇਹ ਵੀ ਨਹੀਂ ਪਤਾ ਵਜਾ ਕੀ ਆ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਕਦੇ ਗਾਲ ਨਹੀਂ ਕਦੇ ਬਚਾਏ ਮੱਲੇ ਨੂੰ ਪੂਰੇ ਨੂੰ ਪੁੱਛ ਕੇ ਦੇਖ ਲੈਣ ਬੀਜੇ ਮੇਰੇ ਬੱਚੇ ਕਦੇ ਬਾਹਰ ਨਿਕਲ ਕੇ ਕਦੇ ਖਾੜੇ ਜਾਂ ਕਿਸੇ ਨੂੰ ਮਾਰਾ ਚੰਗਾ ਬੋਲਿਆ ਹੋਵੇ ਸਾਰਾ ਮਹੱਲਾ ਤੁਹੀ ਆਏ ਇਹ ਇਹ ਨੇ ਸਾਰਾ ਮਹੱਲਾ ਤਾਂ ਕੀਤਾ ਹੋਇਆ ਨੇ ਹਾਂ ਜੀ ਮੰਗ ਕਰਦੇ ਹਾਂ ਅਸੀਂ ਮੰਗਾ ਕਰਦੇ ਆ ਵੀ ਇਹਨੂੰ ਸ਼ਕਤ ਤੇ ਸੰਸਾ ਜਾ ਮਿਲੇ ਬੀਜੇ ਮੈਂ ਇਹ ਸਾਡੇ ਨਾਲ ਕਰੀਆ ਉਹ ਮੇ ਇਹਦੇ ਨਾਲ ਵੀ ਹੋਵੇ ਹਾਂ ਜੀ ਤਿੰਨ ਪੇਸ਼ੈਂਟ ਆਏ ਅੱਜ ਐਮ ਐਲ ਸੀ ਕੇਸ 10 ਵਜੇ ਦੇ ਕਰੀਬ ਐਂਡ ਇੱਕ ਹਸਬੰਡ ਵਾਈਫ ਐਂਡ ਉਹਨਾਂ ਦੇ ਮਦਰ ਮਨਪ੍ਰੀਤ ਕੋਰ ਉਹਨਾਂ ਦੇ ਵਾਈਫ ਦਾ ਨਾਮ ਤੇ ਕੁਲਤਾਰ ਸਿੰਘ ਉਹਨਾਂ ਦੇ ਹਸਬੰਡ ਐਂਡ ਸ਼ਰਨਜੀਤ ਕੌਰ ਉਹਨਾਂ ਦੇ ਮਦਰ ਸੀਗੇ ਠੀਕ ਹੈ ਹਾਂ ਕੀ ਦੱਸਿਆ ਉਸ ਉਹਨਾਂ ਨੇ ਹਾਂਜੀ ਉਹਨਾਂ ਨੇ ਇਹਨਾਂ ਦੱਸਿਆ ਕਿ ਉਹ ਘਰ ਤੋਂ ਬਾਹਰ ਨਿਕਲੇ ਐਂਡ ਕੰਮ ਤੇ ਜਾ ਰਹੇ ਸੀ ਐਂਡ ਸਡਨਲੀ ਉਹਨਾਂ ਤੇ ਕਿਸੇ ਨੇ ਅਟੈਕ ਕਰ ਦਿੱਤਾ ਤੇ ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਸੱਚ ਚੱਲ ਰਹੀ ਹੈ ਐਂਡ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਰੱਖੇ ਹੋਏ ਨੇ